ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 14 ਤਰੀਕ ਹੋ ਗਈ ਹੈ ਜੀ, 14/8/2025। ਟਾਈਮ ਸਵੇਰ ਦੇ 10:17, 10:15 ਹੋ ਗਏ। ਗੱਡੀ ਕਰਤੀ ਹੈ ਸਟਾਰਟ, ਥੋੜ੍ਹਾ ਜਿਹਾ ਹੋ ਜੇ ਗੱਡੀ ਵਾਰਮ ਅਪ, ਫਿਰ ਲੈ ਕੇ ਨਿਕਲਦੇ ਆ। ਉਧਰ ਇੰਡੀਆ ਗੇਟ ਵੀ ਹੁਣੇ ਹੀ ਖੁੱਲ੍ਹਾ ਹੈ, ਗੱਡੀਆਂ ਹਾਂ ਖੁੱਲ ਗਿਆ। ਤੇ ਚੱਲਦੇ ਆ ਅੱਜ ਨਿਕਲਦੇ ਆ, ਕਿਉਂਕਿ ਕੱਲ੍ਹ ਦਾ ਤੁਸੀਂ ਦੇਖ ਕੇ ਹਟੇ ਹੋ, ਦਿਨ ਸਾਰਾ ਹੀ ਆਪਣਾ ਇਦਾਂ ਹੀ ਨਿਕਲ ਗਿਆ, ਕੱਲ੍ਹ ਕੋਈ ਕੰਮ ਹੋਇਆ ਨਹੀਂ। ਅੱਜ ਚੱਲਦੇ ਆ, ਦੇਖਦੇ ਆ ਕਿਵੇਂ ਦਾ ਮਾਹੌਲ ਰਹਿੰਦਾ ਆ, ਕਿਵੇਂ ਦਾ ਨਹੀਂ। ਬਾਹਰ ਬਾਰਿਸ਼ ਵੀ, ਬਾਰਿਸ਼ ਤਾਂ ਨਹੀਂ ਕਹਿ ਸਕਦੇ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਬਸ ਕਣੀਆਂ ਜੀ ਲੱਗੀ ਹੋਈ ਹੈ। ਤੇ ਜਿਹੜਾ ਜਿਹੜਾ ਮੇਰਾ ਵੀਰ ਪਹਿਲੀ ਵਾਰ ਚੈਨਲ ਤੇ ਨਵਾਂ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿਹੜੇ ਮੇਰੇ ਵੀਰ ਪੁਰਾਣੇ ਆ, ਅੱਜ ਵੀਰਵਾਰ ਹੋ ਗਿਆ, ਆਪਾਂ ਮੈਨੂੰ ਲੱਗਦਾ ਨਹੀਂ ਵੀ ਪਹੁੰਚ ਸਕਾਂਗੇ ਉੱਥੇ ਤੱਕ, ਠੀਕ ਹੈ। ਜਿੰਨਾ ਕੁ ਹੋ ਸਕੇ ਵੀਡੀਓ ਸ਼ੇਅਰ ਕਰੋ ਯਾਰ, ਚੈਨਲ ਜਿੰਨਾ ਕੁ ਹੋ ਸਕਦਾ ਸ਼ੇਅਰ ਕਰੋ ਆਪਣੇ ਆਲੇ ਦੁਆਲੇ 'ਚ, ਤਾਂ ਜੋ ਆਪਣਾ 500 ਸਬਸਕ੍ਰਾਈਬਰਾਂ ਦਾ ਗੋਲ ਪੂਰਾ ਹੋ ਸਕੇ। ਤੇ ਨੰਬਰ ਦੂਸਰਾ, ਜਿਹੜਾ ਜਿਹੜਾ ਵੀ ਮੇਰਾ ਵੀਰ ਵੀਡੀਓ ਦੇਖਦਾ ਆ ਨਾ, ਜੇ ਵੀਡੀਓ ਚੰਗੀ ਲੱਗਦੀ ਆ ਤਾਂ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਬਾਕੀ ਜੇ ਕਿਸੇ ਮੇਰੇ ਵੀਰ ਦਾ ਕੋਈ ਕੁਐਸਚਨ ਕੁਆਰੀ ਹੋਵੇ, ਕਿਸੇ ਨੇ ਵੀ ਡਰਾਈਵਰ ਲੱਗਣਾ ਹੋਵੇ, ਕਿਸੇ ਨੂੰ ਡਰਾਈਵਰ ਚਾਹੀਦਾ ਹੋਵੇ, ਕਿਸੇ ਨੇ ਆਪਣੀ ਗੱਡੀ ਸੇਲ ਪਰਚੇਸ ਕਰਨੀ ਹੋਵੇ, ਕਿਸੇ ਨੇ ਵੀ ਆਪਣੀ ਪ੍ਰਮੋਸ਼ਨ ਕਰਾਣੀ ਹੋਵੇ, ਤਾਂ ਇੰਸਟਾਗ੍ਰਾਮ ਆਈਡੀ ਨੀਚੇ ਦਿੱਤੀ ਹੋਈ ਹੈ ਡਿਸਕ੍ਰਿਪਸ਼ਨ 'ਚ, ਆ ਕੇ ਮੈਸੇਜ ਕਰ ਲੈਣਾ। ਆ ਜਾਓ, ਲੈ ਕੇ ਪਰਮਾਤਮਾ ਦਾ ਨਾਮ ਕਰਦੇ ਹਾਂ ਡਿਊਟੀ ਸ਼ੁਰੂ। ਟਾਈਮ 10:30 ਹੋ ਗਏ ਜੀ ਪੂਰੇ, ਪਹੁੰਚ ਗਏ ਆਪਣੇ ਅੱਡੇ। ਬਰਸਾਤ ਲੱਗ ਗਈ ਹੈ, ਰਾਈਡਾਂ ਵੀ ਆ ਰਹੀਆਂ ਬਰਸਾਤ 'ਚ, ਪਰ ਸਵਾਦ ਨਹੀਂ ਹੈ ਰਾਈਡਾਂ ਦਾ, ਰੇਟ ਨਾ ਜਮਾਂ ਹੀ ਟੁੱਟੇ ਪਏ। ਖੈਰ ਚਲੋ ਕਰਦੇ ਆਂ ਵੇਟ, ਕੋਈ ਨਾ ਕੋਈ ਤਾਂ ਨਿਕਲੂ ਆਪਣੇ ਮਤਲਬ ਦੀ। ਲਓ ਵੀ ਸੱਜਣੋ, ਖੜੇ ਖੜੇ 11:10 ਹੋ ਗਏ, ਇੱਥੇ ਹੀ ਖੜਾ ਹੁਣ ਵੀ, ਰਾਈਡ ਕੋਈ ਲੱਭ ਨਹੀਂ ਰਹੀ ਤਰੀਕੇ ਸਿਰ ਦੀ। ਤੇ ਦੇਖਦੇ ਆਂ ਕੀ ਬਣਦਾ ਅੱਗੇ ਕੀ ਨਹੀਂ। 11:22 ਹੋ ਗਏ ਤੇ ਹੁਣ ਵੀ ਇੱਥੇ ਹੀ ਖੜੇ ਆ। ਰਾਈਡਾਂ 'ਚ ਪਤਾ ਨਹੀਂ ਕੀ ਆ, ਨਾ ਤਾਂ ਰੇਟ ਢੰਗ ਦਾ ਆ ਰਿਹਾ, ਨਾ ਆਪਣੇ ਰੂਟ ਦੀ ਕੋਈ ਰਾਈਡ ਮਿਲ ਰਹੀ ਹੈ। ਬਰਸਾਤ ਵੀ ਆ ਦੇਖੋ ਤੁਹਾਡੇ ਸਾਹਮਣੇ ਆ, ਕੰਟੀਨਿਊ ਲੱਗੀ ਹੋਈ ਆ, ਕੋਈ ਇਹ ਨਹੀਂ ਹੈ ਵੀ ਬਾਰਿਸ਼ ਨਹੀਂ ਹੋ ਰਹੀ। ਪਰ ਹਰ ਹੈ ਵੀ ਅੱਜ ਵਰਕਿੰਗ ਡੇ ਹੈ। ਕੱਲ੍ਹ ਦਾ ਤਾਂ ਚਲੋ ਮੰਨਿਆ ਵੀ 15, 16, 17 ਦੀ ਅੱਗੇ ਤਿੰਨ ਛੁੱਟੀਆਂ ਆਉਣੀਆਂ, ਠੀਕ ਹੈ। ਅੱਗੇ 18, 19, 20 ਆਪਾਂ ਵਿਆਹ 'ਚ ਵਿਅਸਤ ਹੋਵਾਂਗੇ। 20 ਤਰੀਕ ਤੱਕ, ਹੁਣ ਕੱਲ੍ਹ ਤੋਂ 16, 17 ਤਰੀਕ ਤੋਂ ਮੈਂ ਜਾਊਂਗਾ, 17, 18, 19, 20, ਇਹ 3-4 ਦਿਨ ਤਾਂ ਮੈਂ ਬਿਜ਼ੀ ਆਪ ਹੈ, ਠੀਕ ਹੈ। ਅੱਗੇ 15 ਤਰੀਕ ਤੋਂ ਛੁੱਟੀਆਂ ਤਿੰਨ ਇਕੱਠੀਆਂ ਆ ਜਾਣੀਆਂ, ਕਿਉਂ 15 ਤਰੀਕ 15 ਅਗਸਤ ਦੀ ਛੁੱਟੀ ਆ ਜਾਣੀ ਹੈ ਸ਼ੁੱਕਰਵਾਰ ਨੂੰ, ਅੱਗੇ ਸ਼ਨੀਵਾਰ ਐਤਵਾਰ ਦੀ ਫੇਰ ਛੁੱਟੀ ਹੈ। ਪਰ ਅੱਜ ਦਾ ਦਿਨ ਵਰਕਿੰਗ ਡੇ ਹੋਣ ਦੇ ਬਾਵਜੂਦ ਵੀ ਇਹ ਹਾਲ ਹੋਇਆ ਪਿਆ ਆ, ਸਮਝ ਤੋਂ ਬਾਹਰ ਹੈ ਇਹ ਚੀਜ਼। ਖੈਰ ਦੇਖਦੇ ਹਾਂ ਚਲੋ ਕਿਵੇਂ ਰਹਿੰਦਾ ਆ ਕਿਵੇਂ ਨਹੀਂ ਹਿਸਾਬ ਕਿਤਾਬ।
ਆਸ ਤੇ ਦੁਨੀਆ ਕਾਇਮ ਹੈ। ਲਓ ਵੀ ਸੱਜਣੋ, ਟਾਈਮ ਦੇਖ ਲਓ, 11:49 ਮਿੰਟ, 50 ਹੋ ਗਏ ਪੂਰੇ। ਹੁਣ ਮਿਲੀ ਆ ਕਿਤੇ ਜਾ ਕੇ ਰਾਈਡ, ਠੀਕ ਹੈ। ਉਹ ਵੀ ਜਿਹੜੇ ਰਾਈਡ ਆਪਾਂ 350, 300, 400-400 ਰੁਪਏ ਚ ਲੈ ਕੇ ਜਾਂਦੇ ਸੀ, ਉਹ ਰਾਈਡ 250 ਰੁਪਏ ਵਾਲੀ ਲੈ ਚੱਲਿਆ ਲੈ ਕੇ, ਕਿਉਂਕਿ ਇੱਥੋਂ ਦਾ ਇੱਕ ਵਾਰ ਲੋਕੇਸ਼ਨ ਚੇਂਜ ਕਰਾਂ ਯਾਰ। 12 ਵੱਜ ਗਏ, ਆਲਮੋਸਟ 2 ਘੰਟੇ ਹੋ ਗਏ ਖੜਿਆਂ ਨੂੰ। ਲੋਕੇਸ਼ਨ ਚੇਂਜ ਕਰਕੇ ਦੇਖਦੇ ਹਾਂ, ਕੀ ਪਤਾ ਅੱਗੇ ਜਾ ਕੇ ਕੋਈ ਖੈਰ ਪੱਲਾ ਪੈ ਜੇ। ਠੀਕ ਹੈ, ਹਾਂਜੀ। ਲੋਕੇਸ਼ਨ ਤੇ ਪਹਿਲੀ ਤੇ ਪਹੁੰਚ ਗਿਆ ਪਿਕਅਪ ਕਰਨ। ਚੱਲਦੇ ਹਾਂ ਚੰਡੀਗੜ੍ਹ ਸੈਕਟਰ 9, ਫਿਰ ਜਾ ਕੇ ਪਵਾਵਾਂਗੇ 17 ਚੋਂ CNG, ਫਿਰ ਦੇਖਦੇ ਹਾਂ ਅਗਲੀ ਕਾਰਵਾਈ। ਟਾਈਮ ਹੋ ਗਿਆ 12:31 ਮਿੰਟ, 12:30, ਪਹੁੰਚ ਗਏ ਸੈਕਟਰ 9, ਕਰਤਾ ਇੱਥੇ ਡ੍ਰੌਪ। ਹੁਣ ਚੱਲੀਏ ਅੱਗੇ, ਲੈਂਦੇ ਹਾਂ ਇੱਥੋਂ ਲਾਈਟਾਂ ਤੋਂ ਯੂ ਟਰਨ ਤੇ ਜਾ ਕੇ ਕਰਵਾਉਂਦੇ ਹਾਂ CNG refill. CNG refill ਕਰਵਾ ਕੇ ਚੱਲਦੇ ਹਾਂ PGI ਵਾਲੇ ਪਾਸੇ ਨੂੰ। ਆ ਰਿਹਾ ਇੱਧਰ ਸੈਕਟਰ 9, ਸਾਹਮਣੇ ਸ਼ੋਰੂਮ ਦਿਖ ਰਹੇ ਆ ਤੁਹਾਨੂੰ। ਬਾ ਇੱਥੋਂ ਅੱਗੇ ਲਾਈਟਾਂ ਤੋਂ ਯੂ ਟਰਨ ਲੈ ਕੇ ਆ ਕੇ ਇੱਧਰ 17 ਵਾਲੇ CNG pump ਤੇ, ਉਹ ਰਿਹਾ ਸਾਹਮਣੇ ਪੰਪ, ਲਾਈਨ ਲੱਗੀ ਹੋਈ ਆ ਲੰਬੀ। ਇੱਥੇ ਵੀ ਘੱਟੋ ਘੱਟ ਟੁੱਟੂ 15 ਕੁ ਮਿੰਟ ਤਾਂ ਆਪਣੇ 15-20 ਮਿੰਟ ਲੱਗ ਜਾਣੇ ਆ ਇੱਥੇ। CNG ਪਵਾ ਲੈਂਦੇ ਹਾਂ ਪਹਿਲਾਂ, CNG ਪਵਾ ਕੇ ਚੱਲਦੇ ਹਾਂ ਅੱਗੇ। ਟਾਈਮ ਹੋ ਗਿਆ 1:02 ਮਿੰਟ ਜੀ, CNG ਲਈ ਪਵਾ। ਹੁਣ ਹੋਏ ਆ ਪੰਪ ਤੋਂ ਵਿਹਲੇ, ਦੇਖ ਲਓ ਟਾਈਮ। ਤੇ ਆ ਜਾਓ ਚੱਲਦੇ ਹਾਂ ਹੁਣ ਉਧਰ ਨੂੰ PGI ਵੱਲ ਨੂੰ। ਆ ਜਾਓ ਚੱਲਦੇ ਹਾਂ ਹੁਣ PGI ਵੱਲ ਨੂੰ। ਉੱਥੋਂ ਜਾ ਕੇ ਪਹਿਲਾਂ ਲੰਚ ਕਰਦਾ ਯਾਰ, ਹੁਣ ਖੜਾ ਤਾਂ ਹੈ, ਲੰਚ ਕਰਕੇ ਉਸ ਤੋਂ ਬਾਅਦ ਕਰਦੇ ਹਾਂ ਰਾਈਡ ਪਿਕ। ਲੈ ਵੀ ਮਿੱਤਰੋ, ਪਹੁੰਚ ਗਏ PGI। ਉਹ ਲਾ ਦੀ ਉਧਰ ਗੱਡੀ, ਇੱਧਰ ਚਾਚਾ ਬਣਾ ਰਿਹਾ ਨਾਨ। ਇੱਥੇ ਬੈਠ ਕੇ ਰੋਟੀ ਖਾਂਦੇ ਆ ਪਹਿਲਾਂ ਯਾਰ, ਰੋਟੀ ਖਾ ਕੇ ਉਸ ਤੋਂ ਬਾਅਦ ਕਰਦੇ ਹਾਂ ਦੁਬਾਰਾ ਡਿਊਟੀਆਂ। ਟਾਈਮ 1 ਵੱਜ ਕੇ ਹੋ ਗਿਆ 27 ਮਿੰਟ। ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ, ਆ ਗਿਆ ਗੱਡੀ ਤੇ, ਕਰ ਲਈ ਡਿਊਟੀ ਔਨ। ਹੁਣ ਚੱਕਦੇ ਹਾਂ ਕੋਈ ਰਾਈਡ ਤੇ ਨਿਕਲਦੇ ਹਾਂ। ਲਓ ਵੀ ਸੋਹਣਿਓ, ਟਾਈਮ ਹੋ ਗਿਆ 1:33 ਮਿੰਟ ਤੇ ਚੱਲੇ ਆ ਹੁਣ ਸੈਕਟਰ 20 ਪੰਚਕੂਲੇ। ਇਹ ਅਜੀਬ ਜਿਹਾ ਕੰਮ ਹੋ ਗਿਆ ਅੱਜ। ਜਿਹੋ ਜਿਹੀ ਰਾਈਡ ਉਧਰੋਂ ਲੈ ਕੇ ਆਨੇ, ਅੱਜ ਇੱਧਰੋਂ ਲੈ ਕੇ ਜਾ ਰਹੇ ਹਾਂ। ਜਿਹੋ ਜਿਹੀ ਇੱਧਰੋਂ ਲੈ ਕੇ ਜਾਣਾ ਮੈਂ, ਇਹੋ ਜਿਹੀ ਅੱਜ ਉਧਰੋਂ ਲੈ ਕੇ ਆਇਆ। ਆਜੋ ਖੈਰ ਚੱਲੀਏ, ਜਾ ਕੇ ਯੂਨੀਵਰਸਿਟੀ ਤੋਂ ਕਰੀਏ ਪਿਕ ਤੇ ਪਹੁੰਚੀਏ। ਬਰਸਾਤ ਲੱਗੀ ਹੋਈ ਆ, ਤੁਹਾਡੇ ਸਾਹਮਣੇ ਆ, ਮੌਸਮ ਹੋ ਗਿਆ ਠੰਡਾ। ਲਓ ਵੀ ਸੱਜਣੋ, ਟਾਈਮ 2:38 ਮਿੰਟ। ਹਾਲ ਦੇਖ ਲਓ ਇੱਧਰ। ਪਹੁੰਚ ਗਏ ਸੈਕਟਰ 20, ਰਾਈਡ ਦੂਸਰੀ 21 ਸੈਕਟਰ ਤੋਂ ਮਿਲ ਗਈ ਹੈ, 17 ਸੈਕਟਰ ਦੀ। ਚੱਲਾਂ ਉਹਨੂੰ ਪਿਕ ਕਰਨ, ਉਹਨੂੰ ਪਿਕ ਕਰਕੇ ਚੱਲਦੇ ਆ ਸੈਕਟਰ 17। ਬਾਕੀ ਹਾਲ ਦੇਖ ਲਓ ਬਰਸਾਤ ਨੇ ਕਿ ਆਹ ਦੇਖ ਲਓ, ਇੱਥੇ ਸਪੀਡ ਬ੍ਰੇਕਰ ਆ, ਹੁਣ ਦਿਖ ਰਿਹਾ ਕਿਸੇ ਨੂੰ? ਇਹ ਆਹ ਦੇਖੋ, ਪਾਣੀ ਬਰਾਬਰ ਚੜਿਆ ਪਿਆ ਸਪੀਡ ਬ੍ਰੇਕਰ ਦੇ। ਆ 1.5 1.5 2-2 ਫੁੱਟ ਦਾ ਸਪੀਡ ਬ੍ਰੇਕਰ ਹੈ ਇਹ। ਆਹ ਦੇਖੋ, ਇਹ ਉਹ ਦੇਖੋ ਇੱਧਰ ਦੇਖ, ਸਾਹਮਣੇ ਗੱਡੀਆਂ ਆਏ ਰਹੀਆਂ, ਤੁਸੀਂ ਹਾਲ ਦੇਖੋ, ਦੇਖੋ ਇੱਧਰ। ਇਹ ਹੈ ਸੈਕਟਰ 20 ਪੰਚਕੂਲਾ, ਠੀਕ ਹੈ, ਜਿੱਥੇ ਸਾਰੇ ਵੈਲ ਐਜੂਕੇਟਡ ਲੋਕ ਰਹਿੰਦੇ ਨੇ, ਸਾਰੇ ਵੱਡੇ ਵੱਡੇ ਲੋਕ। ਤੁਸੀਂ ਆਪਣੇ ਵਾਲੇ ਪਿੰਡਾਂ ਨੂੰ ਦੇਖ ਕੇ ਚੀਕਾਂ ਲੱਗ ਜਾਂਦੇ ਹੋ ਨਾ ਮਾਰਨ ਵੀ ਸਾਡੇ ਐਂ ਹੋ ਗਿਆ ਜੀ, ਸਾਡੀ ਗਲੀਆਂ ਭਰ ਗਈਆਂ, ਇਹ ਹੋ ਗਿਆ, ਉਹ ਹੋ ਗਿਆ। ਦੇਖ ਲਓ ਹਾਲ, ਦੇਖ ਲਓ ਕਿਵੇਂ ਆਉਂਦਾ। ਇਹ ਹੈ ਜੀ ਪੰਜਾਬ ਦਾ ਨਹਿਰ, ਕਰ ਲਓ ਚੈੱਕ। ਟਾਈਮ ਹੋ ਗਿਆ ਜੀ 3:20 ਤੇ ਪਹੁੰਚ ਗਏ ਸੈਕਟਰ 17। ਇੱਥੇ ਹੀ ਲਾਨਾ ਗੱਡੀ, ਇੱਥੋਂ ਦੇਖਦੇ ਹਾਂ, ਇੱਥੋਂ ਲੈ ਜਾਂਗੇ ਚੱਕ ਕੇ ਕਿਸੇ ਨੂੰ। ਆ ਜਾਓ, ਕਿਉਂਕਿ ਬਾਹਰ ਸੜਕਾਂ ਦਾ ਹੋਇਆ ਪਿਆ ਬੁਰਾ ਹਾਲ, ਤੁਹਾਨੂੰ ਦਿਖਾਇਆ ਹੀ ਹੈ ਮੈਂ ਆਉਂਦੇ ਹੋਏ ਪੰਜਾਬ ਦੀਆਂ ਨਹਿਰਾਂ। ਠੀਕ ਹੈ, ਹੁਣ ਇਹ ਕੋਈ ਟੁੱਟ ਭੰਨ ਹੋ ਜੇ, ਥੋੜ੍ਹਾ ਮੋਟਾ ਪਾਣੀ ਹੋਵੇ ਫਿਰ ਤਾਂ ਚੱਲੀ ਜਾਂਦਾ ਕੰਮ। ਕਿਉਂ ਨਾ ਤਾਂ ਉਹ ਰੇਟ ਆ ਰਹੇ, ਨਾ ਉੱਦਾਂ ਦਾ ਰੋਡ ਚੱਲਣੇ ਲਾਇਕ ਕੋਈ। ਹੁਣ ਟਾਇਰ ਟੂਰ ਪਾੜਾਂਗੇ ਇਸ ਨਾਲ ਤਾਂ। ਇੱਥੇ ਖੜ੍ਹ ਜਾਓ, ਕੋਈ ਆਰਾਮ ਨਾਲ ਕੋਈ ਦੇਖ ਕੇ ਢੰਗ ਸਿਰ ਦੀ ਰਾਈਡ ਲੈ ਜਾਂਗੇ। ਚਲੋ ਵੀ ਸੱਜਣੋ, 3:30 ਹੋ ਗਏ, ਮਿਲ ਗਈ ਪਿੰਡ ਦੀ ਰਾਈਡ ਇੱਥੋਂ ਹੀ 1700 ਹੀ ਲੈ ਕੇ ਨਿਕਲੀਏ। ਆ ਜਾਓ ਵੀ ਮਿੱਤਰੋ, ਟਾਈਮ 4:15 ਹੋ ਗਏ ਤੇ ਪਹੁੰਚ ਗਏ ਪਿੰਡ ਲੈ ਕੇ ਰਾਈਡ। ਹੁਣ ਇੱਥੋਂ ਦੇਖਦੇ ਹਾਂ ਕਿੱਧਰ ਨੂੰ ਵੱਜਦਾ ਗੇੜਾ, ਕਿੱਧਰ ਨੂੰ ਨਹੀਂ। CNG ਵੀ ਪੁਆਇੰਟ ਦੋ ਹੀ ਰਹਿ ਗਏ ਆਪਣੇ ਕੋਲ ਵੈਸੇ। ਚਲੋ ਦੇਖਦੇ ਹਾਂ ਕੀ ਬਣਦਾ ਆ ਕੀ ਨਹੀਂ। ਆਓ ਚੱਲੀਏ ਅੱਡੇ ਤੇ, ਅੱਡੇ ਤੇ ਜਾ ਕੇ ਮਾਰਾਂਗੇ ਬ੍ਰੇਕ। ਲਓ ਵੀ ਮਿੱਤਰੋ, ਟਾਈਮ ਹੋ ਗਿਆ 4:45, ਰਾਈਡ ਕੋਈ ਮਿਲਦੀ ਨਹੀਂ ਇੱਥੋਂ। ਬਾ ਫਿਰ ਕੁਝ ਮੌਸਮ ਹੈ ਯਾਰ ਇਦਾਂ ਦਾ ਹੋ ਰਿਹਾ, ਕੋਈ ਤਬੀਅਤ ਵੀ ਥੋੜ੍ਹੀ ਜਿਹੀ ਡਾਮਾਡੋਲ ਜਿਹੀ ਲੱਗ ਰਹੀ ਹੈ, ਦਿਲ ਕਰ ਨਹੀਂ ਰਿਹਾ, ਨਾ ਕੋਈ ਚੱਜ ਦੀ ਰਾਈਡ ਮਿਲ ਰਹੀ ਹੈ ਉਦਾਂ ਦੀ। ਇਸ ਕਰਕੇ ਡਿਊਟੀ ਕਰਤੀ ਬੰਦ, ਠੀਕ ਹੈ। ਤੇ ਹੁਣ ਚੱਲਿਆ ਮੈਂ ਘਰ ਨੂੰ, ਸਵੇਰੇ ਦੇਖਾਂਗੇ ਯਾਰ। ਥੋੜ੍ਹਾ ਜਿਹਾ ਨਾ ਮਾਮਲਾ ਅਪਸੈਟ ਜਿਹਾ ਹੀ ਹੈ, ਸਿਹਤ ਜਿਹਾ ਠੀਕ ਨਹੀਂ ਹੁੰਦੀ ਨਾ, ਫਿਰ ਉਦੋਂ ਕੁਝ ਕਰਨ ਦਾ ਦਿਲ ਕਰਦਾ। ਆ ਜਾਓ ਚੱਲੀਏ ਘਰ ਨੂੰ, ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਐਂਡ। ਮਿਲਦੇ ਹਾਂ ਕੱਲ੍ਹ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਜੀ। ਰੱਬ ਰਾਖਾ।